ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਜ਼ਰ ਨਾਜ਼ਰ ਸਤਿਗੁਰੂ, ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ, ਖੰਡਾਂ ਬ੍ਰਹਮੰਡਾਂ ਦੇ ਮਾਲਕ ਸਤਿਗੁਰੂ, ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੇ ਓਟ ਗੁਰੂ, ਐਸੇ ਗੁਰੂ ਗਰੀਬ ਨਿਵਾਜ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨ੍ਹਾਂ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਵਿੱਚ ਸਜ ਬੈਠੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਜਿਹੜੀ ਬੇਨਤੀ ਕਰੀਏ, 25 ਮਿੰਟ ਵਾਸਤੇ ਮਹਾਰਾਜ ਆਪਣੇ ਚਰਨਾਂ ਵਿੱਚ ਸਾਡਾ ਮਨ ਜੋੜ ਲੈਣ ਔਰ ਇਹ ਕੁਝ ਸਮਾਂ ਸਾਡਾ ਸਫਲ ਹੋ ਜਾਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਮੂਹ ਸ਼ਹੀਦ ਸਿੰਘ ਆਪ ਵਿੱਚ ਵਰਤਣ ਆਪਣੇ ਮਹਾਰਾਜ, ਜਿਹੜਾ ਮਹਾਰਾਜ ਦਾ ਹੁਕਮ ਹੈ, ਸ਼ਬਦ ਹੈ, ਉਸ ਦੀ ਕਥਾ ਮਹਾਰਾਜ ਸਤਿਗੁਰੂ ਤਰਸ ਕਰਕੇ ਆਪ ਵਿੱਚ ਵਰਤ ਕੇ ਆਪ ਹੀ ਕਰਵਾ ਲੈਣ। ਸੋ ਭਾਈ, ਸਾਰੀਆਂ ਮਾਵਾਂ ਭੈਣਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਬੜੇ ਇੱਕ ਚਿੱਤ ਹੋ ਕੇ ਤੁਸੀਂ ਮਹਾਰਾਜ ਦੀ ਹਜ਼ੂਰੀ 'ਚ ਬੈਠੋ। 20-25 ਮਿੰਟ ਜਿੰਨਾ ਅਸੀਂ ਮਹਾਰਾਜ ਦਾ ਜਸ ਗਾਣਾ ਹੈ, ਜਿੱਥੇ ਸਰੀਰ ਕਰਕੇ ਬੈਠੇ ਹੋ, ਮਨ ਕਰਕੇ ਵੀ ਅਸੀਂ ਹਾਜ਼ਰੀ ਲਵਾਈਏ। ਔਰ ਇਹ ਵੀ ਬੇਨਤੀ ਹੈ, ਕੋਈ ਇੱਕ ਭੈਣ ਪੰਜ ਇਸ਼ਨਾਨਾ ਕਰਕੇ ਚੋਰ ਸਾਹਿਬ ਦੀ ਸੇਵਾ ਕਰੇ, ਮਹਾਰਾਜ ਦੇ ਦੀਵਾਨ ਸਜੇ ਹੋਏ ਹੈ, ਇਹ ਵੀ ਸੰਗਤ ਬੇਨਤੀ ਪ੍ਰਵਾਨ ਕਰੇ। ਸੋ ਸੰਗਤ ਜੀ ਆਓ, ਹੁਣ ਆਪਾਂ ਜਿਹੜਾ ਹੈ ਸੂਹੀ ਰਾਗ ਵਿੱਚ ਜਿਹੜਾ ਅੱਜ ਮਹਾਰਾਜ ਦਾ ਹੁਕਮ ਆਇਆ ਹੈ, ਉਸ ਦੀ ਵਿਚਾਰ ਕਰਨ ਤੋਂ ਪਹਿਲੋਂ ਆਪ ਸਾਰੀ ਸੰਗਤ ਸੱਚੇ ਪਾਤਸ਼ਾਹ ਜੀ ਨੂੰ ਸ਼ੀਸ਼ ਝੁਕਾਓ, ਅਦਬ ਸਤਿਕਾਰ ਨਾਲ ਸਾਰੀ ਸੰਗਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਪੰਜਵਾਂ। ਅਬਿਚਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਮਨ ਇੱਛੇ ਸੇਈ ਫਲ ਪਾਏ, ਕਰਤੈ ਆਪ ਵਸਾਇਆ ਰਾਮ। ਕਰਤੈ ਆਪ ਵਸਾਇਆ, ਸਰਬ ਸੁਖ ਪਾਇਆ, ਪੁੱਤ ਭਾਈ ਸਿੱਖ ਵਿਗਾਸੇ। ਗੁਣ ਗਾਵੈ ਪੂਰਨ ਪਰਮੇਸ਼ਰ, ਕਾਰਜ ਆਇਆ ਰਾਸੇ। ਪ੍ਰਭ ਆਪ ਸੁਆਮੀ ਆਪੇ ਰੱਖਾ, ਆਪ ਪਿਤਾ ਆਪ ਮਾਇਆ। ਕਹੋ ਨਾਨਕ ਸਤਿਗੁਰ ਬਲਿਹਾਰੀ, ਜਿਨ ਇਹੋ ਥਾਨ ਸੁਹਾਇਆ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸੂਹੀ ਮਹੱਲਾ ਪੰਜਵਾਂ।
ਅਬਚਲ ਨਗਰ ਗੋਬਿੰਦ ਗੁਰੂ ਕਾ।
GPS signal lost.
ਨਾਮ ਜਪਤ ਸੁਖ ਪਾਇਆ ਰਾਮ।
ਸੋ ਸੰਗਤ ਜੀ, ਆਓ ਆਪਾਂ ਸੂਹੀ ਰਾਗ ਦੇ ਵਿੱਚ ਜਿਹੜਾ ਹੈ ਮਹਾਰਾਜ ਦਾ ਹੁਕਮ ਆਇਆ ਹੈ, ਉਸ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਆਪ ਸਾਰੀ ਸੰਗਤ ਮਨ ਬਿਰਤੀਆਂ ਇਕਾਗਰ ਕਰੋ, ਰਸਨਾ ਪਵਿੱਤਰ ਕਰੋ। ਮਹਾਰਾਜ ਦੇ ਸ਼ਬਦ ਦੇ ਅਰਥ ਮਹਾਰਾਜ ਆਪ ਕਰਾ ਲੈਣ। ਸਾਰੀ ਸੰਗਤ ਹਾਜ਼ਰੀ ਲਵਾਓ, ਉਚਾਰਨ ਕਰੋ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋ ਸੰਗਤ ਜੀ, ਸੂਹੀ ਮਹੱਲਾ ਪੰਜਵਾਂ। ਸੂਹੀ ਦਾ ਭਾਵ ਹੈ ਸੂਹੀ ਰਾਗ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਮਹਾਰਾਜ 31 ਰਾਗ ਹਨ ਤੇ 32ਵਾਂ ਰਾਗ ਸ਼ਾਇਦ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਹਨਾਂ ਨੇ ਮਹਾਰਾਜ ਨੇ ਦਰਜ ਕੀਤਾ ਹੈ। ਇਹ ਜਦੋਂ ਆਪਾਂ ਸ਼ਾਇਦ 1351 52 ਅੰਗ ਇੰਨੇ ਕੁ ਲਾਗੇ ਚਾਗੇ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਉਦੋਂ ਸ਼ਾਇਦ 32ਵਾਂ ਰਾਗ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਚਾਰਨ ਕੀਤਾ, ਉਹ ਰਾਗ ਦਾ ਨਾਮ ਭੁੱਲ ਗਿਆ। ਸੋ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਾਸ ਦੀ ਤੁੱਛ ਬੁੱਧੀ ਅਨੁਸਾਰ 32 ਰਾਗ ਹਨ। ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ ਕਮਾਲ, ਜਿੱਥੇ ਸੱਚੇ ਪਾਤਸ਼ਾਹ ਜੀ ਨੇ ਸ਼੍ਰੀ ਦਸਮ ਦਰਬਾਰ, ਸ਼੍ਰੀ ਦਸਮ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ਼੍ਰੀ ਸਰਬਲੋਕ ਗ੍ਰੰਥ ਸਾਹਿਬ ਜੀ ਮਹਾਰਾਜ, ਮਹਾਰਾਜ ਨੇ ਦੋ ਦਰਬਾਰਾਂ ਦੀ ਰਚਨਾ ਕੀਤੀ। ਸਰਬਲੋਕ ਗ੍ਰੰਥ ਸਾਹਿਬ ਜੀ ਵਿੱਚ ਦਾਸ ਦੇ ਵਿੱਦਿਆ ਗੁਰੂ ਗਿਆਨੀ ਹਰਸਿਮਰਨ ਸਿੰਘ ਜੀ ਜਾਂ ਗਿਆਨੀ ਸ਼ੇਰ ਸਿੰਘ ਜੀ ਮਹਾਂਪੁਰਸ਼ਾਂ ਤੋਂ ਵੀ ਸੁਣਿਆ ਵੀ 650 ਜਾਂ 350 ਰਾਗਾਂ ਤੋਂ ਵੀ ਵੱਧ ਰਾਗ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ਼੍ਰੀ ਸਰਬਲੋਕ ਗ੍ਰੰਥ ਸਾਹਿਬ ਜੀ ਵਿੱਚ ਦਰਜ ਕੀਤੇ ਹਨ। ਸੋ ਸੂਹੀ ਰਾਗ ਦੇ ਵਿੱਚ ਸ਼ਹੀਦੀ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਿਰਪਾ ਕਰ ਰਹੇ ਹਨ। ਉਹਨਾਂ ਦਾ ਮਹਾਰਾਜ ਬਚਨ ਕਰ ਰਹੇ ਆ, ਹੁਕਮ ਕਰ ਰਹੇ ਹਨ।
ਮਨ ਇੱਛੇ ਸੇਈ ਫਲ ਪਾਏ, ਕਰਤੇ ਆਪ ਵਸਾਇਆ ਰਾਮ।
ਮਹਾਰਾਜ ਕਹਿੰਦੇ ਵੀ ਬਾਣੀ ਵਿੱਚ ਸਿਮਰਨ ਵਿੱਚ ਇੰਨੀ ਸਮਰੱਥਾ ਹੈ ਵੀ ਜਿਹੜਾ ਵੀ ਬੰਦੇ ਦੇ ਮਨ ਵਿੱਚ ਫੁਰਨਾ ਆਵੇ, ਉਹ ਮਹਾਰਾਜ ਸਹਿਜ ਸੁਭਾਏ ਪੂਰਾ ਕਰ ਦਿੰਦੇ ਆ। ਰਿੱਧੀਆਂ ਸਿੱਧੀਆਂ ਪਿੱਛੈ ਲੱਗੀਆਂ ਫਿਰੈ, ਜੋ ਹਰਿ ਹਿਰਦੈ ਸਦਾ ਵਸਾਏ। ਸਭ ਨਿਧਾਨ ਕਰ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ, ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾਵਰਿਆ।
GPS signal lost.
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਸੋ ਸੰਗਤ ਜੀ, ਐਵੇਂ ਹੀ ਬਾਰਿਜ ਕਰ ਦਹਿਣੈ ਸਿੱਧ ਸਨਮੁਖ ਮੁਖ ਜੋਵੈ, ਰਿੱਧ ਬਸੈ ਬਾਵਾਂਗ ਜੋ ਤੀਨ ਲੋਕ ਅੰਤਰ ਮੋਹੈ, ਹਿਰਦੈ ਬਸੈ ਅਖੀਓ ਤੋਇ ਰਸ ਤਿਨ ਹੀ ਜਾਤੋ। ਸੋ ਬਾਰਿਜ ਕਰ ਦਹਿਣੈ ਸਿੱਧ ਸਨਮੁਖ ਮੁਖ ਜੋਵੈ। ਭੱਟ ਸਾਹਿਬਾਨ, ਜੇ ਦਾਸ ਭੁੱਲਦਾ ਨਾ ਹੋਵੇ, 1392 ਅੰਗ ਤੋਂ 1396 ਅੰਗ ਤੱਕ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਦੇ ਸਵਈਏ ਹਨ, ਸਵਈਏ ਮਹੱਲੇ ਤੀਜੇ ਗਏ। ਸੋ 'ਚ ਦੱਸਦੇ ਆ, ਕਹਿੰਦੇ ਬਾਰਿਜ ਕਰ ਦਹਿਣੈ ਸਿੱਧ ਸਨਮੁਖ ਮੁਖ ਜੋਵੈ, ਵੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਖੱਬੇ ਬਾਂਹ ਉੱਤੇ, ਸੱਜਾ ਤੇ ਬਾਇਆਂ, ਸੋ ਦਾਇਆਂ ਤੇ ਬਾਇਆਂ, ਕਹਿੰਦੇ ਖੱਬੇ ਬਾਂਹ ਉੱਤੇ ਗੁਰੂ ਅਮਰਦਾਸ ਜੀ ਦੀ ਰਿੱਧੀਆਂ ਸਿੱਧੀਆਂ ਹੱਥ ਉੱਤੇ ਪਈਆਂ ਔਰ ਸਨਮੁਖ ਹੋ ਕੇ ਖੜੀਆਂ ਮਹਾਰਾਜ ਦੇ ਚਰਨਾਂ ਵਿੱਚ ਵੀ ਸੱਚੇ ਪਾਤਸ਼ਾਹ ਜੀ ਹੁਕਮ ਕਰੋ। ਸਾਰਾ ਸੰਸਾਰ ਮਾਇਆ ਪਿੱਛੇ ਭੱਜਦਾ ਹੈ, ਪਦਾਰਥਾਂ ਪਿੱਛੇ ਭੱਜਦਾ ਹੈ, ਮਾਇਆ ਸੰਤਾਂ ਦੇ ਚਰਨਾਂ ਪਿੱਛੇ ਭੱਜਦੀ ਹੈ। ਜਿਹੜੇ ਸੋਚਦੇ ਹੈ ਨਾਮ ਸਿਮਰਨ ਕਰਨ ਨਾਲ ਕੀ ਪ੍ਰਾਪਤ ਹੋਏਗਾ, ਇਹਦੇ ਨਾਲ ਸਾਡੇ ਬੱਚੇ ਥੋੜ੍ਹੀ ਨਾ ਪਲ ਜਾਣਗੇ, ਨਾਮ ਜਪਣ ਨਾਲ, ਬਾਣੀ ਪੜ੍ਹਨ ਨਾਲ ਘਰ ਦੇ ਕੰਮ ਥੋੜ੍ਹੀ ਨਾ ਹੋਣਗੇ, ਉਹ ਤਾਂ ਪੈਸੇ ਹੋਣਗੇ ਫੇਰ ਹੋਣੇ ਆ। ਤੋ ਸੰਗਤ ਜੀ, ਜਿਨ੍ਹਾਂ ਦੇ ਮਨ 'ਚ ਸ਼ੰਕਾ ਹੈ, ਉਹ ਪਹਿਲੀ ਅਸ਼ਟਪਦੀ ਦਾ ਜਾਪ ਜ਼ਰੂਰ ਕਰਿਆ ਕਰਨ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪ੍ਰਭ ਕੈ ਸਿਮਰਨ ਬਿਨਸੈ ਦੂਜਾ, ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ, ਪ੍ਰਭ ਕੈ ਸਿਮਰਨ ਦਰਗਹਿ ਮਾਨੀ, ਪ੍ਰਭ ਕੈ ਸਿਮਰਨ ਹੋਇ ਸੋ ਭਲਾ, ਪ੍ਰਭ ਕੈ ਸਿਮਰਨ ਸੁਫਲ ਫਲਾ। ਸੋ ਇੱਥੇ ਮਹਾਰਾਜ ਨੇ ਪ੍ਰਤੱਖ ਦੱਸਤਾ ਵੀ ਜੇ ਕੋਈ ਬੀਬੀ ਸਿੰਘ ਸਾਰਾ ਕੁਝ ਭੁੱਲ ਕੇ, ਸਾਰੀਆਂ ਚਿੰਤਾਵਾਂ ਨੂੰ ਛੱਡ ਕੇ ਸਿਰਫ ਨਾਮ ਜਪੇ, ਬਾਣੀ ਪੜ੍ਹੇ, ਮਹਾਰਾਜ ਉਹਦਾ ਕੋਈ ਵੀ ਕੰਮ ਉਹਦਾ ਅੜਨ ਨਹੀਂ ਦੇਣਗੇ, ਕਿਉਂਕਿ ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ, ਰਿੱਧੀਆਂ ਸਿੱਧੀਆਂ ਸਿਮਰਨ ਵਿੱਚੋਂ, ਬਾਣੀ ਵਿੱਚੋਂ ਪ੍ਰਾਪਤ ਹੋਣੀਆਂ। ਇਹ ਜਿਹੜੇ ਪਦਾਰਥ ਹੈ, ਦੁਨੀਆ ਦੇ ਸੁੱਖ ਪਦਾਰਥ ਹੈ, ਇਹ ਸਾਰਾ ਕੁਝ ਸੰਗਤ ਜੀ ਨਾਮ ਬਾਣੀ ਚੋਂ ਪ੍ਰਾਪਤ ਹੋਣਾ ਹੈ। ਪਰ ਜੇ ਆਪਾਂ ਇਹ ਕਹੀਏ ਵੀ ਨਾਮ ਬਾਣੀ ਨੂੰ ਛੱਡ ਕੇ ਸਾਨੂੰ ਇਹ ਪ੍ਰਾਪਤ ਹੋ ਜਾਣਗੇ, ਕੋਈ ਕਿਣਕਾ ਮਾਤਰ ਤੇ ਪ੍ਰਾਪਤ ਹੋ ਸਕਦੇ ਆ, ਪਰ ਉਹ ਖੇਡ ਨਹੀਂ ਬਣਨੀ। ਸੋ ਇਸ ਕਰਕੇ ਧੰਨ ਭਗਤ ਧੰਨਾ ਜੀ, ਜਦੋਂ ਪੰਡਤ ਜੀ ਕਹਿੰਦੇ ਵੀ ਠਾਕੁਰ ਜੀ ਭੋਗ ਲਾਉਂਦੇ ਐ, ਉਹ ਠਾਕੁਰ ਜੀ ਨੂੰ ਆਪਣੇ ਘਰ ਲੈ ਗਏ ਖੇਤਾਂ ਵਿੱਚ, ਕਹਿੰਦੇ ਜੇ ਮੰਦਰ 'ਚ ਭੋਗ ਲਾਉਂਦੇ ਐ, ਮੇਰੀ ਰੋਟੀ ਨੂੰ ਵੀ ਭੋਗ ਲਾਉਣਗੇ। ਧੰਨੇ ਸੇਵਿਆ ਬਾਲ ਬੁੱਧ, ਸਾਰੰਗ ਰਾਗ ਵਿੱਚ ਸ਼ਾਇਦ ਇਹ ਬਚਨ ਆਉਂਦੇ ਐ। ਉਹਦੇ ਵਿੱਚ ਭਗਤ ਸੈਨ ਜੀ 12 ਭਗਤਾਂ ਦਾ ਜ਼ਿਕਰ ਕਰਦੇ ਐ। ਸ਼ਾਇਦ ਗੁਰੂ ਅਰਜਨ ਸਾਹਿਬ ਜੀ ਦਾ ਸ਼ਬਦ ਹੈ, ਸ਼ਬਦ ਆਉਂਦਾ ਇੱਕ, ਧੰਨੇ ਸੇਵਿਆ ਬਾਲ ਬੁੱਧ। ਸੋ ਐਵੇਂ ਸੰਗਤ ਜੀ, ਭਗਤ ਧੰਨਾ ਜੀ ਬੈਠ ਕੇ, ਬਾਲ ਬੁੱਧ ਦਾ ਭਾਵ ਹੈ ਵੀ ਬਾਲ ਬੁੱਧੀ, ਬਾਲ ਬੁੱਧ ਸੁਖ ਪਾਈਐ।
ਜਿਹੜੇ ਸਾਧੂ ਸੰਤ ਹੁੰਦੇ ਆ, ਮਹਾਂਪੁਰਸ਼ ਹੁੰਦੇ ਆ, ਹਮੇਸ਼ਾ ਬਾਲ ਬੁੱਧ ਵਿੱਚ ਰਹਿੰਦੇ ਆ। ਬੱਚਿਆਂ ਵਾਂਗੂ ਸੁਭਾਅ ਹੁੰਦਾ ਉਹਨਾਂ ਦਾ, ਭਾਵ ਮਸਤਾਨੇ ਜਿਹੇ ਹੋ ਕੇ ਰਹਿੰਦੇ ਆ ਉਹ। ਉਹਨਾਂ ਦੀ ਅਵਸਥਾ ਨੂੰ ਸਮਝਣਾ ਹਰ ਕਿਸੇ ਦੀ ਵੱਸ ਦੀ ਗੱਲ ਨਹੀਂ। ਜ਼ਿਆਦਾਤਰ ਸੰਸਾਰਿਕ ਲੋਕ ਉਹਨਾਂ ਨੂੰ ਸਮਝ ਨਹੀਂ ਪਾਉਂਦੇ, ਕਿਉਂਕਿ ਉਹਨਾਂ ਦੀ ਅਵਸਥਾ ਨਹੀਂ ਉਹੋ ਜਿਹੀ। ਜਿਹੜਾ ਹੀਰਾ ਹੈ, ਉਹਦੀ ਪਛਾਣ ਜੌਹਰੀ ਨੂੰ ਹੁੰਦੀ ਹੈ। ਕਬਾੜੀ ਨੂੰ ਕੀ ਪਤਾ ਹੈ ਵੀ ਇਹ ਹੀਰਾ ਹੈ, ਸੋਨਾ ਹੈ, ਚਾਂਦੀ ਹੈ? ਉਹਨੂੰ ਕੀ ਪਤਾ ਉਹਦਾ ਮੁੱਲ ਕੀ ਹੈ?
Turn right,
ਉਹ ਤਾਂ ਜੌਹਰੀ ਨੂੰ ਪਤਾ ਹੈ। ਐਵੇਂ ਜਦੋਂ ਕੋਈ ਸਾਧੂ ਸੰਤ ਮਹਾਂਪੁਰਸ਼ ਹੁੰਦੇ ਹੈ ਅਵਸਥਾ ਵਾਲੇ, ਉਹਨਾਂ ਦੀ ਜਿਹੜੀ ਅਵਸਥਾ ਹੈ, ਉਹ ਅਵਸਥਾ ਵਾਲਾ ਹੀ ਸਮਝ ਸਕਦਾ ਹੈ। ਦੂਜੇ ਸੰਸਾਰਿਕ ਲੋਕ ਉਹਨਾਂ ਨੂੰ ਜਾਂ ਤੇ ਮਸਤਾਨਾ, ਝੱਲਾ, ਕਮਲਾ ਸਮਝਣਗੇ ਜਾਂ ਕਹਿਣਗੇ ਤਾਂ ਐਵੇਂ ਹੀ ਹੈ, ਉਹਨੂੰ ਸਮਝ ਨਹੀਂ ਸਕਦੇ। ਕਿਉਂਕਿ ਇਸੇ ਕਰਕੇ ਭਗਤ ਕਬੀਰ ਜੀ ਕਹਿੰਦੇ ਹੈ ਵੀ ਜੇ ਤੈਨੂੰ ਗਿਆਨ ਦੀ ਪ੍ਰਾਪਤੀ ਹੋ ਗਈ ਹੈ, ਗੁਰੂ ਦੀ ਕਿਰਪਾ ਹੋ ਗਈ ਹੈ, ਇਸ ਨੂੰ ਹਰ ਕਿਸੇ ਨੂੰ ਨਾ ਇਹ ਗੱਲਾਂ ਸਾਂਝੀਆਂ ਕਰ। ਜੇ ਹਰ ਕਿਸੇ ਅੱਗੇ ਸਾਂਝੀਆਂ ਕਰੇਂਗਾ ਤੇ ਫਿਰ ਦੂਜਿਆਂ ਨੇ ਤੇਰਾ ਇਹਦਾ ਮੁੱਲ ਨਹੀਂ ਪਾਉਣਾ। ਉਹਨਾਂ ਨੇ ਕਹਿਣਾ, ਇਹ ਤੇ ਵਿਹਲਾ ਹੈ, ਇਹ ਤੇ ਐਵੇਂ ਹੀ ਸਾਡਾ ਸਿਰ ਖਾਈ ਜਾਂਦਾ ਹੈ। ਰਾਮ ਪਦਾਰਥ ਪਾਏ ਕੈ ਕਬੀਰਾ ਗਾਂਠ ਨਾ ਖੋਲ, ਨਹੀਂ ਪੱਠਰ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੋਲ। ਕਹਿੰਦੇ ਜੇ ਰੱਬ ਨੇ ਤੈਨੂੰ ਗਿਆਨ ਦੇ ਦਿੱਤਾ ਹੈ, ਤੇਰੇ ਤੇ ਬਖਸ਼ਿਸ਼ ਕਰਤੀ ਹੈ, ਤੈਨੂੰ ਸੋਝੀ ਦੇ ਦਿੱਤੀ ਹੈ, ਹੁਣ ਤੂੰ ਹਰ ਕਿਸੇ ਨੂੰ ਨੀਵਾਂ ਨਾ ਦਿਖਾਈ ਜਾ ਜਾਂ ਹਰ ਕਿਸੇ ਨੂੰ ਟੋਕੀ ਨਾ ਜਾ ਵੀ ਭਾਈ ਇਹ ਕੰਮ ਇੰਝ ਨਹੀਂ ਇੰਝ ਕਰੀਦਾ। ਉਹ ਕਹਿੰਦੇ ਇਸ ਨੂੰ ਜਰ, ਇਸ ਨੂੰ ਸ਼ੋਅ ਨਾ ਕਰ ਵੀ ਮੈਨੂੰ ਇੰਨਾ ਜ਼ਿਆਦਾ ਗਿਆਨ ਹੈ, ਇਸ ਨੂੰ ਆਪਣੇ ਅੰਦਰ ਪਚਾ। ਜੇ ਕੋ ਖਾਵੈ, ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਔਰ ਸੰਗਤ ਜੀ, ਜਿਹੜੇ ਸਾਧੂ ਸੰਤ ਮਹਾਂਪੁਰਸ਼ ਹੁੰਦੇ ਆ, ਭਗਤ ਦੀ ਪਛਾਣ ਹੀ ਹੈ, ਉਹਨੂੰ ਜਿੰਨਾ ਵੀ ਗਿਆਨ ਹੈ ਨਾ, ਜੇ ਕੋਈ ਵਪਾਰੀ ਮਿਲੇ, ਰੱਬ ਦਾ ਨਾਮ ਬੰਦਗੀ ਸੁਣਨ ਵਾਲਾ ਹੋਵੇ, ਸੱਚੇ ਮਨ ਨਾਲ, ਬਿਨਾਂ ਕਿਸੇ ਇੱਛਾ ਤੋਂ, ਭਾਵਨਾ ਵਾਲਾ ਹੋਵੇ, ਸਾਧੂ ਸੰਤ ਮਹਾਂਪੁਰਸ਼ ਉਹਦੇ ਨਾਲ ਹੀ ਰੱਬ ਦੇ ਨਾਮ ਦੀ ਗੱਲ ਕਰਦੇ ਆ।
GPS signal lost. Head northeast,
ਉਹਨਾਂ ਨੂੰ ਗਿਆਨ ਹੋਣ ਦੇ ਬਾਅਦ ਵੀ ਇੰਝ ਰਹਿੰਦੇ ਆ ਜਿਵੇਂ ਸਾਨੂੰ ਕੁਝ ਪਤਾ ਹੀ ਨਹੀਂ। ਪੂਰਾ ਗੁਰੂ ਗ੍ਰੰਥ ਸਾਹਿਬ ਉਹਨਾਂ ਨੂੰ ਕੰਠ ਹੁੰਦਾ ਹੈ, ਪਰ ਉਹ ਵਿਚਰਦੇ ਇੰਝ ਹੈ ਜਿਵੇਂ ਉਹਨਾਂ ਨੂੰ ਊੜਾ ਐੜਾ ਵੀ ਨਹੀਂ ਆਉਂਦਾ। ਭਗਤ ਸ਼ੇਖ ਫਰੀਦ ਜੀ ਦੱਸਦੇ ਆ, ਭਗਤ ਕੌਣ ਹੈ, ਉਹਦੇ ਵਿੱਚ ਕਿਹੜੇ ਗੁਣ ਹੋਣੇ ਚਾਹੀਦੇ ਹੈ। ਮਤ ਹੁੰਦੇ ਹੋਏ ਇਆਣਾ, ਤਨ ਹੁੰਦੇ ਹੋਏ ਨਿਤਾਣਾ, ਅੰਨ ਹੁੰਦੇ ਆਪ ਵੰਡਾਏ, ਕੋ ਐਸਾ ਭਗਤ ਸਦਾਏ। ਹੁਣ ਮਤ ਹੁੰਦੇ ਹੋਏ ਇਆਣਾ, ਭਾਵ ਜਿਹੜੇ ਸਾਧੂ ਸੰਤ ਹੁੰਦੇ ਆ, ਉਹਨਾਂ ਨੂੰ ਸੋਝੀ ਸਾਰੀ ਹੁੰਦੀ ਹੈ, ਪਰ ਉਹ ਸ਼ੋਅ ਨਹੀਂ ਕਰਦੇ। ਇਸੇ ਕਰਕੇ ਆਮ ਬੰਦੇ ਉਹਨਾਂ ਨੂੰ ਸਮਝ ਨਹੀਂ ਸਕਦੇ। ਕਈ ਵਾਰ ਜਿਹੜੇ ਸਾਧੂ ਸੰਤ ਮਹਾਂਪੁਰਸ਼ ਹੁੰਦੇ ਆ, ਉਹਨਾਂ ਦੀ ਪਤਨੀ ਸਿੰਘਣੀ, ਉਹਨਾਂ ਦੀ ਵਾਈਫ, ਘਰ ਵਾਲੀ, ਉਹ ਆਪਣੇ ਘਰ ਵਾਲੇ ਦੀ ਅਵਸਥਾ ਨੂੰ ਸਮਝ ਨਹੀਂ ਪਾਉਂਦੀ। ਸੁਕਰਾਤ ਦੀ ਘਰ ਵਾਲੀ ਉਹਦੀ ਅਵਸਥਾ ਨੂੰ ਸਮਝ ਨਹੀਂ ਸੀ ਪਾਈ, ਉਹ ਬਾਲ ਬੁੱਧ ਵਿੱਚ ਰਹਿੰਦੇ ਸੀ, ਮਸਤਾਨੀ, ਬੜੀ ਤਗੜੀ ਅਵਸਥਾ ਦੇ ਮਾਲਕ ਸਨ ਸੁਕਰਾਤ ਜੀ, ਫਿਲਾਸਫਰ ਹੋਏ ਆ ਬਹੁਤ ਵੱਡੇ। ਉਹ ਸਾਧੂ ਸੰਤਾਂ ਨਾਲ ਬੈਠੇ ਸੀ, ਬੰਦਗੀ ਦੀਆਂ ਗੱਲਾਂ ਕਰ ਰਹੇ ਸੀ, ਨਾਮ ਵਿੱਚ ਰਸ ਆ ਰਿਹਾ ਸੀ।
ਉਹਨਾਂ ਦੀ ਘਰ ਵਾਲੀ ਨੇ ਦੋ ਤਿੰਨ ਵਾਰ ਕਿਹਾ ਵੀ ਇਹ ਘਰ ਦਾ ਸਮਾਨ ਲੈ ਆਓ। ਹੁਣ ਉਹ ਘਰ ਵਾਲੀ ਨੂੰ ਇਹ ਨਹੀਂ ਪਤਾ ਵੀ ਸਤਸੰਗਤ ਦੀ ਵੈਲਿਊ ਕੀ ਹੈ, ਉਹਨੂੰ ਵਿਚਾਰੇ ਨੂੰ ਸੋਝੀ ਨਹੀਂ ਆਉਂਦੀ। ਉਹਨੇ ਦੋ ਤਿੰਨ ਵਾਰ ਕਿਹਾ, ਉਹ ਬੰਦਗੀ ਦੀਆਂ ਗੱਲਾਂ ਕਰ ਰਹੇ, ਕੋਈ ਭਗਤ ਬੜੀ ਦੂਰੋਂ ਆਏ ਸੀ, ਉਹਨਾਂ ਨਾਲ ਬੰਦਗੀ ਦੀਆਂ, ਗਿਆਨ ਦੀਆਂ ਗੱਲਾਂ ਕਰ ਰਹੇ ਸੀ।
Then turn left.
ਉਹਨੇ ਗਰਮ ਗਰਮ ਪਾਣੀ ਲੈ ਕੇ ਆਈ, ਸਿੱਧਾ ਸਿਰ 'ਚ ਪਾਤਾ ਉਹਦੇ। ਤੇ ਬਾਕੀ ਸਾਧੂ ਸੰਤ ਪੁੱਛਦੇ ਵੀ ਇਹ ਕੀ ਖੇਡ ਬਣ ਗਈ? ਸੁਕਰਾਤ ਜੀ ਕਹਿੰਦੇ ਵੀ ਭਾਈ, ਇਹਦੇ ਵਿੱਚ ਇਹਦਾ ਕਸੂਰ ਨਹੀਂ, ਇਹਨੂੰ ਵਿਚਾਰੇ ਨੂੰ ਸੋਝੀ ਨਹੀਂ। ਉਹ ਵਿਚਾਰੇ ਕਿਆ ਕਰੈ ਜਾਂ ਭਾਗ ਦੁਰਮੰਦੇ। ਉਹ ਸੰਗਤ ਜੀ, ਉੱਚੀ ਅਵਸਥਾ ਵਾਲੇ ਨੂੰ ਸਮਝਣਾ ਕੋਈ ਸੌਖੀ ਗੱਲ ਨਹੀਂ। ਇਸ ਕਰਕੇ ਬਾਣੀ ਦੇ ਉੱਤੇ ਜਿਹੜਾ ਨਾ ਭਰੋਸਾ ਰੱਖਣ ਦੀ ਲੋੜ ਹੈ।
Then turn left.
ਬਾਣੀ ਪੱਥਰ ਤੇ ਲਕੀਰ ਹੈ। ਜੇ ਗੁਰੂ ਅਰਜਨ ਸਾਹਿਬ ਜੀ ਨੇ ਤੁਹਾਨੂੰ ਇਹ ਹੁਕਮ ਕਰਤਾ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਤੇ ਤੇ ਅਟਲ ਭਰੋਸਾ ਹੋਣਾ ਚਾਹੀਦਾ ਵੀ ਰਿੱਧੀਆਂ ਸਿੱਧੀਆਂ ਜ਼ਰੂਰ ਪ੍ਰਾਪਤ ਹੋਣਗੀਆਂ। ਤੁਸੀਂ ਚਿੰਤਾ ਛੱਡ ਦਿਓ। ਜਿਹੜਾ ਸਾਰਾ ਕੰਮਕਾਰ ਛੱਡ ਕੇ ਰੱਬ ਦੀ ਬੰਦਗੀ ਕਰ ਰਿਹਾ ਹੈ, ਬਾਣੀ ਪੜ੍ਹ ਰਿਹਾ ਹੈ, ਉਹਦੇ ਭਰੋਸੇ ਤੇ ਬੈਠ ਗਿਆ। ਰੱਬ ਨੂੰ ਨਹੀਂ ਪਤਾ ਵੀ ਇਹਨੇ ਮੇਰੇ ਕਰਕੇ ਕੋਈ ਵੀ ਕੰਮ ਨਹੀਂ ਕੀਤਾ ਆਪਣਾ, ਵੀ ਜੇ ਹੁਣ ਮੈਂ ਇਹਦਾ ਕੰਮ ਨਹੀਂ ਕੀਤਾ, ਇਹਦੀ ਪਿੱਠ ਲੱਗ ਜੇਗੀ। ਤੇ ਰੱਬ ਕਦੀ ਆਪਣੇ ਭਗਤਾਂ ਦੀ ਪਿੱਠ ਨਹੀਂ ਲੱਗਣ ਦਿੰਦਾ। ਭਗਤ ਨਾਮਦੇਵ ਜੀ ਵੈਸੇ ਮਹਾਰਾਜ ਨੇ ਮੰਦਰ ਪਲਟਾਤਾ ਸੀ, ਕਹਿੰਦੇ ਸੀ, ਮੈਂ ਧਰਤੀ ਪਲਟ ਦੇਵਾਂ ਤੇਰੇ ਕਰਕੇ, ਮਰੀ ਹੋਈ ਗਾਂ ਜਿੰਦੀ ਕਰ ਦੇਵਾਂ। ਸੰਗਤ ਜੀ, ਭਗਤਾਂ ਦੀ ਕਦੀ ਪਿੱਠ ਨਹੀਂ ਲੱਗਣ ਦਿੰਦਾ ਰੱਬ। ਸ਼ਰਤ ਇਹ ਹੈ
Left toward National Highway 344 GM.
ਭਰੋਸਾ ਰੱਖ ਕੇ ਬਾਣੀ ਪੜ੍ਹੇ।
Highway 344
ਇਹ ਖੇਡ ਹੈ। ਸੋ ਐਵੇਂ ਹੀ ਜਿਹੜਾ ਹੁਣ ਬਚਨ ਆਇਆ ਵੀ ਜਿਹੜਾ ਸੁੱਖ ਹੈ ਨਾ, ਉਹ ਨਾਮ ਦੇ ਵਿੱਚੋਂ, ਬਾਣੀ ਵਿੱਚੋਂ ਹੀ ਪ੍ਰਾਪਤ ਹੋਏਗਾ।
ਕਰਤੇ ਆਪ ਵਸਾਇਆ, ਸਰਬ ਸੁਖ ਪਾਇਆ, ਪੁੱਤ ਭਾਈ ਸਖ ਵਿਗਾਸੇ।
ਕਰਤੇ ਆਪ ਵਸਾਇਆ, ਸਰਬ ਸੁਖ ਪਾਇਆ। ਧੁਰ ਕਰਮ ਜਿਨਾ ਕੋ ਤੁਧ ਭਾਇਆ, ਜਿਨ ਧੁਰ ਮਸਤਕ ਲਿਖਿਆ ਲਿਖਾਸ। ਇਹ ਜਿਹੜਾ ਸ਼ਬਦ ਹੈ ਨਾ, ਜਿਸਨੋ ਦਿਆਲ ਹੋਵੈ ਮੇਰਾ ਸੁਆਮੀ, ਤਿਸ ਗੁਰ ਸਿੱਖ ਗੁਰੂ ਉਪਦੇਸ਼ ਸੁਣਾਵੈ। ਸੰਗਤ ਦੇ ਵਿੱਚ ਉਪਦੇਸ਼ ਕਰਨਾ, ਗੁਰਬਾਣੀ ਦੀ ਕਥਾ ਕਰਨੀ, ਇਹ ਜਿਹਦੇ ਉੱਤੇ ਗੁਰੂ ਸਾਹਿਬ ਜੀ ਬੜੇ ਦਿਆਲ ਹੋਣ, ਕਿਰਪਾ ਹੋਵੇ, ਉਹੀ ਬੰਦਾ ਕਿਸੇ ਨੂੰ ਉਪਦੇਸ਼ ਸੁਣਾ ਸਕਦਾ ਹੈ, ਹਰ ਕੋਈ ਨਹੀਂ। ਉਹਦੇ ਪਿਛਲੇ ਜਨਮਾਂ ਦੀ ਕਮਾਈ ਵੀ ਬਹੁਤ ਹੁੰਦੀ ਹੈ। ਆਪ ਵਿਚਾਰੇ ਸੋ ਗਿਆਨੀ ਹੋਏ। ਸੋ ਸੰਗਤ ਜੀ, ਦੇਖੋ, ਜਿਹੜਾ ਗਿਆਨੀ ਹੈ ਨਾ, ਗਿਆਨੀ ਅਸਲ ਵਿੱਚ ਉਹ ਹੈ ਜਿਹੜਾ ਮਨ, ਬਚਨ, ਕਰਮ ਕਰਕੇ ਪ੍ਰਭ ਆਪਣਾ ਧਿਆਏ। ਜੋ ਸੰਗਤ ਨੂੰ ਉਪਦੇਸ਼ ਦੇ ਰਿਹਾ ਹੈ, ਉਹ ਜਿਹੜਾ ਬੰਦਾ ਉਪਦੇਸ਼ ਦੇ ਰਿਹਾ, ਉਹਦੇ ਜੀਵਨ ਦੇ ਵਿੱਚ ਵੀ ਉਹ ਖੇਡ ਹੋਵੇ, ਤਾਂ ਉਪਦੇਸ਼ ਦੇਣ ਦਾ ਕਿਸੇ ਉੱਤੇ ਪ੍ਰਭਾਵ ਪੈਂਦਾ ਹੈ। ਹੁਣ ਬੰਦਾ ਕਿਸੇ ਨੂੰ ਉਪਦੇਸ਼ ਦੇ ਰਿਹਾ ਹੈ ਵੀ ਭਾਈ ਬੇਵਿਚਾਰੀ ਜੀਵਨ ਨਹੀਂ ਜੀਣਾ, ਤੇ ਅਨਿਕ ਪੜਦੇ ਮੈਂ ਕਮਾਵੈ ਵਿਕਾਰ, ਖਿਨ ਮੈਂ ਪ੍ਰਗਟ ਹੋਏ ਸੰਸਾਰ। ਉਹ ਕਿਸੇ ਨੂੰ ਸ਼ੋਅ ਨਹੀਂ ਕਰ ਰਿਹਾ, ਪਰ ਬੰਦ ਕਮਰੇ 'ਚ ਉਹ ਕੀ ਪਤਾ ਕਿੰਨੇ ਮਾੜੇ ਕਰਮ ਕਰ ਰਿਹਾ। ਲੋਕਾਂ ਸਾਹਮਣੇ ਉਹਨੇ ਆਪਣੀ ਇੱਕ ਦਿੱਖ ਬਣਾਈ ਹੋਈ ਹੈ ਵੀ ਮੈਂ ਬੜੀ ਬੰਦਗੀ ਕਰਨ ਵਾਲਾ, ਮੈਂ ਕਥਾ ਕਰਦਾ। ਸੋ ਅਸਲ ਵਿੱਚ ਉਹੀ ਗਿਆਨੀ ਹੈ। ਗਿਆਨੀ ਬਣਨਾ ਦੇਖੋ ਬਹੁਤ ਔਖਾ ਹੈ। ਮੇਰੇ ਕਹਿਣ ਦਾ ਭਾਵ ਇਹ ਹੈ ਵੀ ਇਹ ਜਿਹੜੀ ਕਥਾ ਕਰਨੀ ਹੈ ਨਾ, ਇਹ ਕਲਾ ਹੈ। ਹੁਣ ਜਿਵੇਂ ਕਿਸੇ ਭੈਣ ਨੂੰ ਜਾਂ ਬੀਬੀ ਨੂੰ, ਕਿਸੇ ਸਿੰਘ ਨੂੰ ਅਸੀਂ 4 ਦਿਨ ਸ਼ਬਦ ਦੇ ਅਰਥ ਪੜ੍ਹਾ ਦਈਏ, ਸੂਹੀ ਰਾਗ ਜਿਹੜਾ ਸ਼ਬਦ ਪੜ੍ਹ ਰਿਹਾ, ਅਸੀਂ ਉਹਦੇ ਅਰਥ ਪੜ੍ਹਾ ਦਈਏ, ਉਹ ਰੱਟਾ ਮਾਰ ਲਵੇ ਤੇ ਅਸੀਂ ਕਹੀਏ ਭਾਈ ਇਹਦੀ ਐਵੇਂ ਐਵੇਂ ਕਥਾ ਕਰ ਦੀ, ਉਹਨੇ ਕਥਾ ਕਰ ਦੇਣੀ ਹੈ। ਕਥਾ ਉਸ ਚੀਜ਼ ਦਾ ਨਾਮ ਹੈ ਜਿਹੜੇ ਬੰਦੇ ਦੀ ਆਪਣੀ ਕਮਾਈ ਵੀ ਹੋਵੇ। ਸੋ ਕਥਾ ਸੰਗਤ ਜੀ ਕਰਨੀ, ਗਿਆਨ ਪ੍ਰਾਪਤ ਕਰਨਾ, ਇਹ ਕੋਈ ਇੰਨੀ ਵੱਡੀ ਗੱਲ ਨਹੀਂ। ਦੇਖੋ, ਜਿਹੜੇ ਮਹਾਰਾਜ ਨੇ ਪੰਜ ਖੰਡ ਦਿੱਤੇ ਆ ਨਾ ਜਪਜੀ ਸਾਹਿਬ 'ਚ, ਧਰਮ ਖੰਡ, ਗਿਆਨ ਖੰਡ, ਸ਼ਰਮ ਖੰਡ, ਕਰਮ ਖੰਡ, ਸੱਚ ਖੰਡ, ਉੱਥੇ ਮਹਾਰਾਜ ਨੇ ਬਚਨ ਦੱਸਿਆ, ਗਿਆਨ ਖੰਡ ਮੈਂ ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਉੱਥੇ ਮਹਾਰਾਜ ਨੇ ਇਹ ਨਹੀਂ ਕਿਹਾ ਗਿਆਨ ਖੰਡ ਵਸੈ, ਗਿਆਨ ਖੰਡ ਵਸੈ ਨਿਰੰਕਾਰ। ਮਹਾਰਾਜ ਨੇ ਕਿਹਾ ਸੱਚ ਖੰਡ ਵਸੈ ਨਿਰੰਕਾਰ। ਭਾਵ ਗਿਆਨ ਹੋ ਜਾਣਾ ਬੰਦੇ ਨੂੰ ਇਹ ਮੰਜ਼ਿਲ ਨਹੀਂ ਹੈ ਉਹਦੀ, ਇਹ ਹਾਲੇ ਉਹਦਾ ਪਹਿਲਾ ਸਟੈਪ ਹੈ ਵੀ ਉਹਨੂੰ ਪਤਾ ਲੱਗਾ ਮੇਰਾ ਜਨਮ ਕਾਹਦੇ ਵਾਸਤੇ ਹੋਇਆ, ਮੈਂ ਕੀ ਕਰਨਾ ਕੀ ਨਹੀਂ। ਤੁਸੀਂ ਕਈ ਬੰਦੇ ਦੇਖੇ ਹੋਣਗੇ, ਮੇਰੇ ਨਾਲ ਤਾਂ ਚਲੋ ਇਹ ਗੇੜ ਵਿਚਰੀ ਰਹੀ ਹੈ, ਹਾਲੇ ਤੱਕ ਇੱਥੇ ਤੱਕ ਹੀ ਮੈਂ ਟਿਕਿਆ ਹੋਇਆ। ਜਿਹੜਾ ਬਾਣੀ ਦਾ ਇਹ ਬਚਨ ਹੈ, ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ ਹਾਥ ਦੀਪ ਕੋਹਿ ਪਰੈ। ਭਗਤ ਕਬੀਰ ਜੀ ਦੇ ਸ਼ਲੋਕਾਂ 'ਚ ਬਚਨ ਆਉਂਦਾ ਹੈ, ਮਹੱਲਾ ਪੰਜਵਾਂ, ਉੱਥੇ ਦੱਸਦੇ ਆ ਵੀ ਗਿਆਨ ਤੈਨੂੰ ਹੋ ਗਿਆ, ਇਹਨੂੰ ਤੂੰ ਇਹ ਨਾ ਸਮਝ ਵੀ ਹੁਣ ਵੀ ਤੂੰ ਰੱਬ ਨਾਲ ਇੱਕ ਮਿੱਕ ਹੋ ਗਿਆ, ਤੈਨੂੰ ਰੱਬ ਦੀ ਪ੍ਰਾਪਤੀ ਹੋ ਗਈ।
Turn right.
ਕਹਿੰਦੇ ਗਿਆਨ ਹੋਣ ਦੇ ਬਾਵਜੂਦ ਵੀ ਜੇ ਗੁਰੂ ਦੀ ਕਿਰਪਾ ਨਹੀਂ ਤੇਰੇ ਉੱਤੇ, ਫਿਰ ਵੀ ਤੂੰ ਮਾੜੇ ਕਰਮ ਕਰੇਂਗਾ। ਤੈਨੂੰ ਪਤਾ ਵੀ ਹੋਏਗਾ ਵੀ ਪਰਾਈ ਇਸਤਰੀ, ਪਰਾਏ ਪੁਰਸ਼ ਦਾ ਸੰਗ ਕਰਨਾ ਬੱਜਰ ਕੁਰਹਿਤ ਹੈ, ਕਕਾਰਾਂ ਦੀ ਬੇਅਦਬੀ ਕਰਨੀ ਬੱਜਰ ਕੁਰਹਿਤ ਹੈ, ਕੇਸਾਂ ਦੀ ਬੇਅਦਬੀ ਕਰਨੀ, ਤੰਬਾਕੂ ਖਾਣਾ, ਮਾੜੀ ਸੰਗਤ ਨਹੀਂ ਕਰਨੀ।
National Highway
ਕਹਿੰਦੇ ਤੈਨੂੰ ਗਿਆਨ ਹੋਣ ਦੇ ਬਾਅਦ ਵੀ ਤੂੰ ਆਪਣੇ ਮਾੜੇ ਕਰਮਾਂ ਕਰਨ ਤੋਂ ਰੋਕ ਨਹੀਂ ਸਕਦਾ, ਕਿਉਂਕਿ ਹਾਲੇ ਤੇਰੀ ਅਵਸਥਾ ਨਹੀਂ ਬਣੀ ਕਰਮ ਖੰਡ ਵਾਲੀ। ਸੋ ਸੰਗਤ ਜੀ, ਇਸ ਕਰਕੇ ਕਹਿਣ ਦਾ ਭਾਵ ਇਹ ਹੈ ਵੀ ਜਿਹੜਾ ਸਿੰਘ ਵੀ ਕੋਈ ਕਥਾ ਕਰ ਰਿਹਾ ਵੀ ਉਹਦੇ ਵਿੱਚ ਵਿਚਰਨਾ, ਉਹਦਾ ਜੀਵਨ ਦੇਖਣਾ ਚਾਹੀਦਾ ਪਹਿਲੋਂ। ਇਸ ਕਰਕੇ ਹਰ ਕਿਸੇ ਨੂੰ ਇੰਨਾ ਵੱਡਾ ਅਹੁਦਾ ਨਹੀਂ ਦੇਣਾ ਚਾਹੀਦਾ। ਗਿਆਨੀ ਉਹ ਜਿਹੜਾ ਆਪਣੇ ਆਪ ਦੀ ਵਿਚਾਰ ਕਰੇ। ਹੁਣ ਕਰਤੈ ਆਪ ਵਸਾਇਆ, ਜਿਹਨੂੰ ਮਹਾਰਾਜ ਜਿਸ ਨੂੰ ਆਪ ਜਰਾਵੈ ਸੋਈ ਅਜਰ ਜਰੈ। ਜਿਹਦੇ ਤੇ ਗੁਰੂ ਕਿਰਪਾ ਕਰਵੇ ਉਹੀ ਭਾਈ ਇਹ ਅਵਸਥਾ ਨੂੰ ਜਾ ਸਕਦਾ। ਮਨ ਵਸਾਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਸੰਗਤ ਜੀ, ਜੇ ਸਿੱਖੀ ਕਮਾਣੀ ਇੰਨੀ ਸੌਖੀ ਹੁੰਦੀ ਨਾ, ਤੇ 3 ਕਰੋੜ ਸਿੱਖਾਂ ਚੋਂ ਸਾਰਿਆਂ ਨੇ ਸਿੱਖੀ ਕਮਾ ਲੈਣੀ ਸੀ। 3 ਕਰੋੜ ਸਿੱਖਾਂ ਚੋਂ ਇੱਕੋ ਸਿੱਖ ਗੁਰੂ ਨਾਨਕ ਸਾਹਿਬ ਜੀ ਦੀ ਪ੍ਰੀਖਿਆ ਵਿੱਚੋਂ ਪਾਸ ਹੋ ਚੁੱਕਿਆ, ਉਹ ਹਨ ਧੰਨ ਗੁਰੂ ਅੰਗਦ ਸਾਹਿਬ ਜੀ ਮਹਾਰਾਜ, ਭਾਈ ਲਹਿਣਾ ਜੀ।
ਸੋ ਜੇ ਮਹਾਰਾਜ ਦੇ ਹੁੰਦਿਆਂ ਨਹੀਂ ਕੋਈ ਸਿੱਖੀ ਚੋਂ ਪਾਸ ਕਾਮਯਾਬ ਹੋ ਸਕਿਆ, ਅੱਜ ਤਾਂ ਕਲਯੁਗ ਘੋਰ ਵਰਤ ਰਿਹਾ ਕਲਯੁਗ। ਸੋ ਇਸ ਕਰਕੇ ਭਾਈ, ਇਹ ਜਿਹਦੇ ਤੇ ਗੁਰੂ ਸਾਹਿਬ ਆਪ ਕਿਰਪਾ ਕਰੇ, ਉਹੀ ਖੇਡ ਬਣਦੀ ਹੈ।
Turn right, then turn left.
ਮਨ ਵਸਾਵੈ ਨਾਨਕਾ ਜੇ ਪੂਰਨ ਕਿਰਪਾ ਹੋਏ, ਜੇ ਉਹਦੀ ਕਿਰਪਾ ਹੋਵੇ ਫੇਰ ਹੀ ਕਿਤੇ ਮਨ ਕਾਬੂ 'ਚ ਆ ਸਕਦਾ ਹੈ, ਉਹਦੀ ਕਿਰਪਾ ਤੋਂ ਬਿਨਾਂ ਨਹੀਂ।
Turn left toward National Highway 344G, then turn left onto National Highway 344G.
ਹਾਂ, ਆਪਾਂ ਅਰਦਾਸ ਕਰ ਸਕਦੇ ਹਾਂ, ਤਰਲੇ ਲੈ ਸਕਦੇ ਹਾਂ, ਨੱਕ ਰਗੜ ਸਕਦੇ ਹਾਂ, ਮਹਾਰਾਜ ਇੰਨੇ ਸਾਲ ਹੋ ਗਏ ਤੁਹਾਡੀ ਬਾਣੀ ਪੜ੍ਹਦੇ ਹੋਏ, ਤੁਹਾਡੇ ਗੁਰੂ ਘਰ ਆਉਂਦੇ ਹੋਏ, ਪਰ ਮਹਾਰਾਜ ਹਾਲੇ ਵੀ ਸਾਡਾ ਮਨ ਝੂਠੇ ਰਸਾਂ ਤੋਂ ਉਪਰਾਮ ਨਹੀਂ ਹੋ ਰਿਹਾ।
Head northeast, then turn right.
ਹਾਲੇ ਵੀ ਮਨ ਵਿੱਚ ਉਹੀ ਖਿਆਲ ਆਉਂਦੇ ਹੈ, ਵਿਸ਼ੇ ਭੋਗੋ, ਇਹ ਖਾ ਲਈਏ, ਉਹ ਖਾ ਲਈਏ। ਫਿਰ ਤੁਹਾਡੀ ਬਾਣੀ ਪੜ੍ਹਨ ਦਾ ਲਾਭ ਕੀ ਹੈ? ਇਹ ਇੱਕ ਮਨ ਦਾ ਦੁੱਖ ਹੈ ਇਹ, ਹਨਾ, ਵੀ ਆਪਾਂ ਇਹ ਮਹਾਰਾਜ ਨਾਲ ਸਾਂਝਾ ਕਰ ਸਕਦੇ ਹਾਂ ਇਕਾਂਤ ਵਿੱਚ ਵੀ ਮਹਾਰਾਜ ਤੁਸੀਂ ਤੇ ਜਾਣਦੇ ਹੋ ਨਾ ਮੇਰੀ ਕੀ ਖੇਡ ਹੈ।
Turn right, then turn left. Turn left toward National Highway 344G, then turn left onto National Highway 344G.
ਅਰਦਾਸ ਕਰ ਸਕਦੇ ਹਾਂ, ਮਹਾਰਾਜ ਤਰਸ ਕਰਕੇ ਸਾਡੀ ਅਵਸਥਾ ਥੋੜ੍ਹੀ ਉੱਚੀ ਕਰ ਦੇਵੋ ਵੀ ਅਸੀਂ ਗਿਆਨ ਹੋਣ ਦੇ ਬਾਅਦ ਵੀ ਮਾੜੇ ਕਰਮ ਨਾ ਕਰੀਏ।
Head northeast, then turn right.
ਸੋ ਐਵੇਂ ਸੰਗਤ ਜੀ ਮਹਾਰਾਜ ਅੱਗੋਂ ਕਿਰਪਾ ਕਰ ਰਹੇ ਹਨ।
ਗੁਣ ਗਾਵੈ ਪੂਰਨ ਪਰਮੇਸ਼ਰ, ਕਾਰਜ ਆਇਆ ਰਾਸੇ।
ਸੋ ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸਚ ਸਾਖੀਐ, ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ। ਸੋ ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ, ਨਾਨਕ ਹਰ ਗੁਣ ਗਾਏ ਲੱਖ ਪ੍ਰਭ ਲਾਖੀਐ। ਮਹਾਰਾਜ ਕਹਿੰਦੇ ਤੁਸੀਂ ਸਿਰਫ ਵਾਹਿਗੁਰੂ ਦਾ ਚਿੰਤਨ ਕਰੋ, ਬਾਣੀ ਪੜ੍ਹੋ, ਸਿਮਰਨ ਕਰੋ, ਗੁਰੂ ਸਾਹਿਬ ਜੀ ਤੁਹਾਡੇ ਸਾਰੇ ਕਾਰਜ, ਸੰਸਾਰਿਕ ਕਾਰਜ ਵੀ ਔਰ ਤੁਹਾਡੀ ਆਤਮਿਕ ਅਵਸਥਾ ਵੀ, ਦਰਗਾਹ 'ਚ ਵੀ ਮਹਾਰਾਜ ਤੁਹਾਡੇ ਸਾਰੇ ਕਾਰਜ ਆਪੇ ਸਵਾਰ ਦੇਣਗੇ।
Turn right, then turn left.
ਪ੍ਰਭ ਆਪ ਸੁਆਮੀ ਆਪੇ ਰਖਾ, ਆਪ ਪਿਤਾ ਆਪ Maya.
Turn left toward National Highway 344G, then turn left onto National Highway 344G.
ਹਾਂ, ਉਹ ਆਪ ਹੀ ਸੁਆਮੀ ਹੈ। ਤਮੇਵ ਮਾਤਮ ਪਿਤਾ ਤਮੇਵ, ਤਮੇਵ ਬੰਧਵ ਸਖਾ ਤਮੇਵ।
Head northeast, then turn right.
ਵਾਹਿਗੁਰੂ ਹੀ ਸਾਡਾ ਯਾਰ ਹੈ, ਕਿਉਂਕਿ ਸੁਣ ਯਾਰ ਹਮਾਰੇ ਸੱਜਣ ਇਹ ਕਰੋ ਬੇਨੰਤੀਆ। ਗੁਰੂ ਸਾਹਿਬ ਹੀ ਸਾਡੇ ਮਿੱਤਰ ਹੈ। ਗੁਰੂ ਸਾਹਿਬ ਜੀ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰਾ ਜੀ, ਮਿੱਤਰ ਪਿਆਰਾ ਨਾਨਕ ਜੀ ਮੈਂ ਛੱਡ ਗਵਾਇਆ।
Turn right, then turn left.
so Maharaj ji ਸਾਡੇ ਵਾਸਤੇ ਸਾਰਾ ਕੁਝ ਮਹਾਰਾਜ ਹੀ ਹੈ। ਪਤਨੀ ਵੀ ਮਹਾਰਾਜ ਹੈ, ਮਿੱਤਰ ਵੀ ਮਹਾਰਾਜ ਹੈ, ਭਰਾ ਵੀ, ਮਾਤਾ ਪਿਤਾ, ਸਾਰਾ ਕੁਝ ਮਹਾਰਾਜ ਹੀ ਹੈ। ਭਾਵ ਕਬੀਰ ਕੋਈ ਕਾਹੂ ਕੋ ਨਹੀਂ ਸਭ ਦੇਖੀ ਠੋਕ ਵਜਾਏ। ਕਬੀਰ ਸਭ ਜਗ ਹੂੰ ਫਿਰਿਓ ਮੰਦਲ ਕੰਧ ਚੜਾਏ, ਕੋਈ ਕਾਹੂ ਕੋ ਨਹੀਂ ਸਭ ਦੇਖੀ ਠੋਕ ਵਜਾਏ। ਭਗਤ ਕਬੀਰ ਜੀ ਕਹਿੰਦੇ ਇੱਥੇ ਨਾ ਪਤਨੀ ਤੁਹਾਡੀ ਬਿਨਾਂ ਕਿਸੇ ਸਵਾਰਥ ਤੋਂ ਸੇਵਾ ਕਰੇਗੀ। ਕਲਯੁੱਗ ਵਿੱਚ ਕਿਤੇ ਨਾ ਕਿਤੇ ਸੰਗਤ ਜੀ ਮਾਪੇ ਵੀ ਕਿਤੇ ਨਾ ਕਿਤੇ ਆਪਣੇ ਬੱਚੇ ਤੋਂ ਸਵਾਰਥ ਰੱਖਦੇ ਹੈ, ਵੈਸੇ ਰੱਖਦੇ ਨਹੀਂ, ਪਰ ਫਿਰ ਵੀ ਜਿਨ੍ਹਾਂ ਦੇ ਕੋਈ ਸੋਚੀ ਨਹੀਂ ਹੈ, ਜਿਨ੍ਹਾਂ ਨੂੰ ਉਹ ਇੱਛਾ ਰੱਖਦੇ ਆ ਵੀ ਜੇ ਮੇਰਾ ਪੁੱਤਰ ਜਾਂ ਮੇਰੀ ਧੀ ਇੰਝ ਕਰੇਗੀ ਤਾਂ ਮੈਂ ਇਹਦਾ ਇਹ ਕੰਮ ਕਰਨਾ ਹੈ।
Turn left toward National Highway 344GM, then turn left onto National Highway 344GM. Head northeast, then turn right.
ਜੇ ਉਹਨੂੰ ਸਾਡੀ ਪਰਵਾਹ ਨਹੀਂ ਫਿਰ ਸਾਨੂੰ ਵੀ ਉਹਦੀ ਪਰਵਾਹ ਨਹੀਂ। ਅੱਜ ਕੱਲ੍ਹ ਮਾਤਾ ਪਿਤਾ ਦੇ ਕਈਆਂ ਦੇ ਮਨ 'ਚ ਵੀ ਇਹ ਗੱਲ ਹੈ। ਭਗਤ ਕਬੀਰ ਜੀ ਕਹਿੰਦੇ ਇੱਥੇ ਪਤਨੀ, ਬੱਚੇ, ਪਤੀ, ਭੈਣ ਭਰਾ, ਮਾਤਾ ਪਿਤਾ, ਇੱਥੇ ਕੋਈ ਨਹੀਂ ਹੈਗਾ ਕਿਸੇ ਦਾ।
ਸਿਰਫ ਦੇਖੋ, ਇਹ ਸਾਰਾ ਸੰਸਾਰ ਜਿਹੜਾ ਨਾ, ਇਹ ਧੋਖੇਬਾਜ਼ ਹੈ। ਇੱਕੋ ਹੀ ਵਾਹਿਗੁਰੂ ਪਰਮਾਤਮਾ ਹੀ ਹੈ ਜਿਹੜਾ ਕਦੀ ਧੋਖਾ ਨਹੀਂ ਦਿੰਦਾ। ਇਸ਼ਕ ਮੁਹੱਬਤ ਕਰਨੀ ਰਤੇ ਇਸ਼ਕ ਖੁਦਾਏ, ਰੰਗ ਦੀਦਾਰ ਕੇ ਵਿਸਰਿਆ ਜਿਨ ਨਾਮ ਤੇ ਭੂਏ ਭਾਰ ਥੀਏ।
Turn left toward National Highway 344
ਇਸ਼ਕ ਪ੍ਰੇਮ ਕਰਨਾ ਕੋਈ ਮਾੜੀ ਗੱਲ ਨਹੀਂ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਰ ਇਸ਼ਕ ਮੁਹੱਬਤ ਪ੍ਰੇਮ ਸਿਰਫ ਵਾਹਿਗੁਰੂ ਨਾਲ ਜੇ ਆਪਾਂ ਕਰਾਂਗੇ ਤਾਂ ਹੀ ਸੁਖੀ ਰਵਾਂਗੇ। ਮਾਪੇ ਦੇਖ ਲਓ, 18-18 ਸਾਲ ਬੱਚਿਆਂ ਦੀ ਜੀ ਜਾਨ ਲਾ ਕੇ ਸੇਵਾ ਕਰਦੇ ਆ, ਉਹਨਾਂ ਦੀ ਹਰ ਇੱਛਾ ਪੂਰੀ ਕਰਦੇ ਆ, ਐਕਸਪੈਕਟੇਸ਼ਨ ਪੂਰੀ ਕਰਦੇ ਆ। ਜਦੋਂ ਬੱਚੇ ਦਾ ਧੀ ਦਾ ਵਿਆਹ ਹੋ ਜਾਂਦਾ ਹੈ, ਉਹੀ ਬੱਚੇ ਬਾਅਦ ਚੋਂ ਮਾਂ ਪਿਓ ਨੂੰ ਗਿਲਟ ਫੀਲ ਕਰਾਉਂਦੇ ਆ ਜਾਂ ਉਹਨਾਂ ਨੂੰ ਟਿੱਚ ਸਮਝਦੇ ਆ, ਵੈਲਿਊ ਨਹੀਂ ਸਮਝਦੇ। ਕੀ ਫਾਇਦਾ ਹੋਇਆ ਕਿਤੇ ਉਹੀ ਮਾਤਾ ਪਿਤਾ ਨੇ ਅੱਠੇ ਪਹਿਰ ਬਾਣੀ ਪੜ੍ਹੀ ਹੁੰਦੀ, ਕੋਈ ਖੇਡ ਬਣੀ ਹੁੰਦੀ। ਸੋ ਇਸੇ ਕਰਕੇ ਮਹਾਰਾਜ ਨੇ ਕਿਹਾ ਵੀ ਗ੍ਰਹਿਸਤ ਦੇ ਵਿੱਚ ਨਾ, ਅੰਜਨ ਮਾਹਿ ਨਿਰੰਜਨ ਰਹੀਐ, ਜੁਗ ਜੁਗ ਤੇ ਪਾਈਐ। ਗ੍ਰਹਿਸਤ ਦੇ ਵਿੱਚ ਤ੍ਰਿਗੰਤ ਮਾਤ ਪਿਤਾ ਸਨੇਹੰ, ਤ੍ਰਿਗੰਤ ਸਨੇਹੰ ਸੁਤ ਮਿੱਤ ਪ੍ਰਿਤ ਭਾਗਵਨ।
Turn right, then turn left. Head northeast, then turn right.
ਸੁਤ ਪ੍ਰਿਤ ਐਵੇਂ ਬਚਨ ਆਉਂਦਾ ਹੈ। ਉਹਦੇ ਵਿੱਚ ਮਹਾਰਾਜ ਦੱਸਦੇ ਆ ਵੀ ਤੁਸੀਂ ਮੋਹ ਨਹੀਂ ਪਾਣਾ ਗ੍ਰਹਿਸਤ ਵਿੱਚ। ਆਪਣੇ ਬੱਚਿਆਂ ਨਾਲ ਤੁਸੀਂ ਮੋਹ ਨਹੀਂ ਪਾਣਾ, ਆਪਣੇ ਪਤੀ ਨਾਲ ਮੋਹ ਨਹੀਂ ਪਾਣਾ। ਪਤਨੀ ਦਾ ਧਰਮ ਜੋ ਹੈ, ਆਪਣੇ ਪਤੀ ਦੀ ਹਰ ਇੱਛਾ ਉਹਦੀ ਪੂਰੀ ਕਰੇ, ਉਹਨੂੰ ਰੋਟੀ ਪਾਣੀ ਪੁੱਛੇ। ਔਰ ਮਾਤਾ ਪਿਤਾ ਦਾ ਧਰਮ ਹੈ ਆਪਣੇ ਬੱਚਿਆਂ ਦੀ ਜ਼ਰੂਰਤ ਪੂਰੀ ਕਰੇ, ਉਹਨੂੰ ਵਧੀਆ ਕੱਪੜਾ ਲੀੜਾ, ਉਹਨੂੰ ਪੜ੍ਹਾਈ ਲਿਖਾਈ ਸਾਰਾ ਖਰਚਾ ਕਰੇ। ਪਰ ਜਿਹੜਾ ਪਿਆਰ ਹੈ, ਮੋਹ ਹੈ, ਉਹ ਸਿਰਫ ਵਾਹਿਗੁਰੂ ਨਾਲ ਪਾਵੇ। ਜੇ ਇਹਨਾਂ ਸਾਰਿਆਂ ਨੂੰ ਛੱਡ ਕੇ, ਵਾਹਿਗੁਰੂ ਨੂੰ ਛੱਡ ਕੇ ਆਪਾਂ ਸੰਸਾਰਿਕ ਕਿਸੇ ਵੀ ਬੰਦੇ ਨਾਲ ਪਿਆਰ ਪਾਵਾਂਗੇ, ਉਹਦੇ ਵਿੱਚੋਂ ਧੋਖਾ ਮਿਲੇਗਾ ਹੀ ਮਿਲੇਗਾ, ਕਿਉਂਕਿ ਉਹ ਵੀ ਬੰਦਾ ਪੰਜ ਵਿਕਾਰਾਂ ਦੇ ਅਧੀਨ ਹੈ। ਉਹ ਕਿਹੜਾ ਰੱਬ ਹੈ ਵੀ ਉਹਨੂੰ ਕ੍ਰੋਧ ਨਹੀਂ ਆਉਂਦਾ ਜਾਂ ਉਹਦੇ ਵਿੱਚ ਕਾਮ ਵਾਸ਼ਨਾ ਨਹੀਂ ਜਾਂ ਉਹਦੇ ਵਿੱਚ ਲੋਭ ਨਹੀਂ, ਲਾਲਚ ਨਹੀਂ। ਉਹ ਵੀ ਤੇ ਸਵਾਰਥ ਦੇ ਅਧੀਨ ਹੈ ਨਾ, ਲਾਲਚ ਦੇ ਅਧੀਨ ਹੈ, ਉਹ ਲੋਭ ਦੇ ਅਧੀਨ ਹੈ। ਸੋ ਸੰਗਤ ਜੀ, ਇਸ ਕਰਕੇ ਮਹਾਰਾਜ ਨੇ ਕਿਹਾ ਜ਼ਿੰਮੇਵਾਰੀ ਨਿਭਾਉਣੀ ਹੈ, ਪਰ ਜਿਹੜੀ ਪਿਆਰ ਹੈ, ਮੋਹ ਹੈ, ਉਹ ਸਿਰਫ ਵਾਹਿਗੁਰੂ ਨਾਲ ਪਾਉਣਾ ਹੈ ਤੇ ਸਾਨੂੰ ਕਦੇ ਧੋਖਾ ਨਹੀਂ ਮਿਲੇਗਾ। ਮਹਾਰਾਜ ਕਹਿੰਦੇ ਸਾਰਾ ਕੁਝ ਤੁਸੀਂ ਹੋ ਸਾਡੇ ਵਾਸਤੇ, ਮਾਤਾ ਪਿਤਾ, ਸਾਡੀ ਸਿੰਘਣੀ, ਸਾਡੀ ਵਾਈਫ, ਸਾਰੇ ਬੱਚੇ, ਮਹਾਰਾਜ ਤੁਸੀਂ ਹੋ ਸਾਡੇ ਵਾਸਤੇ ਸਾਰਾ ਕੁਝ।
ਕਹੋ ਨਾਨਕ ਸਤਿਗੁਰ ਬਲਿਹਾਰੀ, ਜਿਨ ਇਹੋ ਥਾਨ ਸੁਹਾਇਆ।
ਆਖੋ ਭਾਈ ਸਤਿਨਾਮ ਸ੍ਰੀ ਵਾਹਿਗੁਰੂ। ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹੋਏ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨਾਨਕ ਦੀ ਮੋਹਰ ਲਾਉਂਦੇ ਹੋਏ ਸ਼ਬਦ ਦੀ ਸਮਾਪਤੀ ਕਰਦੇ ਹਨ ਵੀ ਕਹੋ ਨਾਨਕ ਤਿਨ ਜਨ ਬਲਿਹਾਰੀ, ਜਿਨ ਇਹੋ ਥਾਨ ਸੁਹਾਇਆ। ਵੀ ਜਿਹੜੇ ਅਕਾਲ ਪੁਰਖ ਵਾਹਿਗੁਰੂ ਨੇ ਇੰਨੇ ਸੁੰਦਰ ਸੰਸਾਰ ਦੀ ਰਚਨਾ ਕੀਤੀ, ਭਾਵ ਗੁਰਮੁਖਾਂ ਦੀ ਸੰਗਤ ਬਖਸ਼ੀ,
ਸੋ ਐਸੇ ਵਾਹਿਗੁਰੂ ਦਾ ਜਿਹੜਾ ਹੈ, ਅਸੀਂ ਉਹਦੇ ਤੋਂ ਵਾਰਨੇ ਜਾਂਦੇ ਹਾਂ, ਬਲਿਹਾਰੇ ਜਾਂਦੇ ਹਾਂ। ਸੰਗਤ ਜੀ, ਬਾਣੀ ਦੀ ਵਿਚਾਰ ਕਰਦੇ ਹੋਏ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹਨ, ਅਣਜਾਣ ਵਿੱਚ ਸਮਝ ਕੇ ਮਾਫ ਕਰਨਾ ਜੀ। ਬਾਣੀ ਦੀ ਵਿਚਾਰ ਕਰਦੇ ਹੋਏ, ਸ਼ਬਦ ਦੀ ਵਿਚਾਰ ਕਰਦੇ ਹੋਏ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਮਹਾਰਾਜ ਬਖਸ਼ਣ ਹੋਗੇ ਬਖਸ਼ ਲੈਣਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਵਿਸਾਖੀ ਦੇ ਦਿਹਾੜਾ ਆ ਰਿਹਾ ਤੇ ਮਹਾਰਾਜ ਨੇ ਕਿਰਪਾ ਕੀਤੀ, ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਇਤਿਹਾਸ ਦੀ ਸੰਖੇਪ ਸਾਂਝ ਪਾਵਾਂਗੇ, ਹੁਣ ਸਮਾਂ ਨਹੀਂ ਹੈ। ਸੋ ਮਹਾਰਾਜ ਕਿਰਪਾ ਕਰੇ। ਸੋ ਕੋਟਾਨ ਕੋਟ ਸ਼ੁਕਰ ਸਾਰੀ ਸੰਗਤ ਦਾ, ਬਾਬਾ ਜੀ ਦਾ ਕੋਟਾਨ ਕੋਟ ਸ਼ੁਕਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਨੇ ਕਥਾ ਕਰਾਈ ਹੈ। ਸੋ ਦਾਸ ਸਾਰੀਆਂ ਮਾਵਾਂ ਭੈਣਾਂ ਦਾ, ਸਿੰਘਾਂ ਦਾ ਰੋਮ ਰੋਮ ਕਰਕੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹੈ ਵੀ ਜਿਨ੍ਹਾਂ ਨੇ ਬੜੇ ਇੱਕ ਚਿੱਤ ਹੋ ਕੇ ਮਹਾਰਾਜ ਦੀ ਕਥਾ ਸੁਣੀ ਹੈ ਭਾਈ, ਕੋਟਾਨ ਕੋਟ ਸ਼ੁਕਰ ਮਹਾਰਾਜ ਦਾ। ਸੰਗਤ ਜੀ, ਬਾਣੀ ਦੀ ਵਿਚਾਰ ਕਰਦੇ ਹੋਏ ਬੇਅੰਤ ਭੁੱਲਾਂ ਹੋਈਆਂ ਹਨ, ਅਣਜਾਣ ਵਿੱਚ ਸਮਝ ਕੇ ਮਾਫ ਕਰਨਾ ਜੀ। ਆਓ ਅੰਤ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ।
Turn right, then turn left.
Waheguru ji ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹੋ ਨਾਨਕ ਤਿਨ ਜਨ ਬਲਿਹਾਰੀ, ਜਿਨ ਇਹੋ ਥਾਨ ਵਸਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਮਹੱਲਾ ਤੀਜਾ। ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਕੈਸੀ ਲੱਗੀ ਕਥਾ ਤੇਰੇ ਕੋ?